ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਸਿੰਘ ਬੇਦੀ। ਵੀਹ ਸੌ ਸਤਾਈ ਦੀ ਰਾਹ ਨੂੰ ਫੜਦੀਆਂ ਜਾ ਰਹੀਆਂ ਨੇ ਸਿਆਸੀ ਪਾਰਟੀਆਂ ਤੇ ਇਸ ਦੇ ਚਲਦਿਆਂ ਸਿਆਸਤ ਦੇ ਅੰਦਰ ਵੱਡੇ ਸਿਆਸੀ ਉਲਟਫੇਰ ਹੋ ਰਹੇ ਆ। ਆਖਰ ਭਾਜਪਾ ਕਿਸ ਤਰ੍ਹਾਂ ਦੀ ਸਿਆਸੀ ਸੰਨ ਲਾ ਰਹੀ ਹੈ, ਭਾਜਪਾ ਕਿਸ ਤਰ੍ਹਾਂ ਆਪਣੇ ਪੈਰ ਫਸਾਉਣਾ ਚਾਹੁੰਦੀ ਹੈ ਤੇ ਇਹ ਸੰਨ ਲਾਉਣ ਦਾ ਕੰਮ ਲੋਕ ਸਭਾ ਚੋਣਾਂ ਦੇ ਸਮੇਂ ਕੀਤਾ ਸੀ ਭਾਜਪਾ ਨੇ, ਜਿਵੇਂ ਰਵਨੀਤ ਸਿੰਘ ਬਿੱਟੂ ਨੂੰ ਖਿੱਚਿਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਖਿੱਚਿਆ, ਜਿਵੇਂ suniljakhar ਨੂੰ ਖਿੱਚਿਆ, ਤਾਂ ਭਾਜਪਾ ਕਿਸ ਤਰ੍ਹਾਂ ਘੁਸਪੈਠ ਕਰਦੀ ਹੈ ਇਹ ਸਾਰੀਆਂ ਸਿਆਸੀ ਪਾਰਟੀਆਂ ਦੇ ਲੋਕ ਜਾਣਦੇ ਆ। ਪਰ ਜਿੱਥੇ ਵੀਹ ਸੌ ਸਤਾਈ ਦੇ ਮੱਦੇ ਨਜ਼ਰ ਭਾਜਪਾ ਇੱਕ ਵੱਡੀ ਤਿਆਰੀ ਦੇ ਵਿੱਚ ਜੁਟੀ ਨਜ਼ਰ ਆ ਰਹੀ ਹੈ, ਆਖਰ ਕਿਸ ਤਰ੍ਹਾਂ ਦੀ ਤਿਆਰੀ? ਆਖਰ ਅੱਜ ਜਦੋਂ ਅਜਿਹੇ ਪ੍ਰਦਰਸ਼ਨ ਵੱਲ ਦਿਖਾਈ ਦੇ ਰਹੀ ਹੈ ਭਾਜਪਾ ਤੇ ਭਾਜਪਾ ਸੀਐਮ ਰਿਹਾਇਸ਼ ਦਾ ਘਿਰਾਓ ਕਰ ਰਹੀ ਹੈ ਤੇ ਉਸ ਤੋਂ ਪਹਿਲਾਂ ਇੱਕ ਅਜਿਹਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਜਿਸ ਦੇ ਵਿੱਚ ਭਾਜਪਾ ਨੇ ਅਜਿਹੀਆਂ ਸਿਆਸੀ ਪਾਰਟੀਆਂ ਦੇ ਵਿੱਚ ਸੰਨ ਲਾਉਣ ਦਾ ਕੰਮ ਕੀਤਾ। ਤਿੰਨੇ ਅਜਿਹੀਆਂ ਵੱਡੀਆਂ ਪਾਰਟੀਆਂ ਦੇ ਵਿੱਚ ਸੰਨ ਲਾਉਣ ਦਾ ਕੰਮ ਭਾਜਪਾ ਕਰਦੀ ਨਜ਼ਰ ਆ ਰਹੀ ਹੈ। ਪਹਿਲਾਂ ਤਾਂ ਉਹਨਾਂ ਨੇ ਜਗਮੀਤ ਸਿੰਘ ਬਰਾੜ ਤੇ ਓਂਕਾਰ ਸਿੰਘ ਸੰਧੂ ਤੇ ਇਸ ਦੇ ਨਾਲ ਹੀ ਉਹਨਾਂ ਨੇ ਚਰਨਜੀਤ ਸਿੰਘ ਬਰਾੜ ਵਰਗਿਆਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਕਰਵਾਇਆ ਤੇ ਇੱਕ ਵੱਡੀ ਚਰਚਾ ਭਾਜਪਾ ਨੇ ਪੰਜਾਬ ਦੀ ਸਿਆਸਤ ਦੇ ਅੰਦਰ ਬਣਾਈ ਹੈ ਕਿ ਭਾਜਪਾ ਹੋਰ ਕਿਸ ਤਰ੍ਹਾਂ ਦੇ ਕਰਿਸ਼ਮੇ ਕਰ ਸਕਦੀ ਹੈ। ਇਸ ਸਿਆਸੀ ਸੰਨ ਲਾਉਣ ਦੇ ਨਾਲ ਬਹੁਤ ਸਾਰੇ ਸਵਾਲ ਇਹ ਪੈਦਾ ਹੋ ਰਿਹਾ ਕਿ ਕੀ ਭਾਜਪਾ ਆਪਣੇ ਪੈਰ ਟਿਕਾ ਪਾਏਗੀ, ਕੀ ਭਾਜਪਾ ਸੱਤਾ ਵਿੱਚ ਵਾਪਸੀ ਕਰ ਸਕਦੀ ਹੈ, ਜਾਂ ਭਾਜਪਾ ਦੇ ਹੁਣ ਤੱਕ ਦੇ ਪ੍ਰਦਰਸ਼ਨਾਂ ਨੂੰ ਵੇਖ ਲਈਏ, ਬੇਸ਼ੱਕ ਉਹਨਾਂ ਪ੍ਰਦਰਸ਼ਨਾਂ ਦੇ ਵਿੱਚ ਵੱਡੀ ਗਿਰਾਵਟ ਦਿਖਾਈ ਦਿੱਤੀ ਹੈ, ਪਰ ਫਿਰ ਵੀ ਭਾਜਪਾ ਅੱਗੇ ਵਧੀ ਵਿਖਾਈ ਦਿੱਤੀ ਹੈ। ਤੇ ਭਾਜਪਾ ਨੇ ਇਹ ਕਿਹਾ ਕਿ ਅਸੀਂ ਤਾਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਕਦਮ ਵਧਾਏ, ਲੋਕ ਸਭਾ ਚੋਣਾਂ ਦੇ ਵਿੱਚ ਹਿੱਸਾ ਲਿਆ। ਬੇਸ਼ੱਕ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦਾ ਵੋਟ ਫੀਸਦੀ ਬੈਂਕ ਵਧਿਆ, ਪਰ ਇਸ ਦੇ ਨਾਲ ਹੀ ਭਾਜਪਾ ਨੇ ਪਿੱਛੇ ਹਟਣਾ ਠੀਕ ਨਹੀਂ ਸਮਝਿਆ। ਉਹਨਾਂ ਨੇ ਜਿਸ ਢੰਗ ਦੇ ਨਾਲ ਅੱਜ ਚਾਰ ਵੱਡੇ ਦਿੱਗਜ ਉਹਨਾਂ ਚਿਹਰਿਆਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਕਰਵਾਇਆ ਤੇ ਉਸ ਦੇ ਨਾਲ ਸਿਆਸੀ ਚਰਚਾ ਕਰਨੀ ਬਣਦੀ ਵਿਖਾਈ ਦੇ ਰਹੀ ਹੈ। ਖੈਰ, ਜਿਹੜੇ ਲੋਕ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਏ ਆ ਉਹ ਕਿਸੇ ਸਮੇਂ ਕਾਂਗਰਸ ਦੇ ਵਿੱਚ ਰਹੇ। ਜੇ ਜਗਮੀਤ ਸਿੰਘ ਬਰਾੜ ਦਾ ਜ਼ਿਕਰ ਕਰ ਲਈਏ ਲਈਏ ਜਿਨ੍ਹਾਂ ਨੇ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਇੱਕ ਵਿਦਿਆਰਥੀ ਵਿੰਗ ਤੋਂ ਆਲ ਇੰਡੀਆ ਸਟੂਡੈਂਟ ਕਾਂਗਰਸ ਦੀ ਜਿਹੜੀ ਜਥੇਬੰਦੀ ਸੀ ਉਸ ਤੋਂ ਕੀਤਾ ਸੀ। ਉਸ ਤੋਂ ਬਾਅਦ ਉਹ ਗਿੱਦੜਬਾਹਾ ਸਰਗਰਮ ਹੁੰਦੇ ਆ, ਮੁਕਤਸਰ 'ਚ ਸਰਗਰਮ ਹੁੰਦੇ ਆ। ਹੁਣ ਤੱਕ ਮਾਲਵਾ ਪੱਟੀ ਦੇ ਵਿੱਚ ਜਾਂ ਇਹ ਕਹਿ ਲਓ ਕਿ ਬਾਦਲਾਂ ਦੇ ਗੜ੍ਹ ਦੇ ਵਿੱਚ ਵੀ ਜਦੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਤਾਂ ਉਹਨਾਂ ਨੂੰ ਚੁਣੌਤੀਆਂ ਦੇਣ ਲਈ ਸਮੇਂ-ਸਮੇਂ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਉਹ ਖੜਦੇ ਰਹੇ ਤੇ ਟੱਕਰ ਦਿੰਦੇ ਰਹੇ। ਆਖਰ ਇੱਕ ਵਾਰ ਤਾਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਹਰਾਇਆ ਸੀ ਤੇ ਫਿਰ ਉਹ ਵਿਧਾਇਕ ਬਣੇ ਸੀ। ਇਸੇ ਤਰ੍ਹਾਂ ਕਿਸੇ ਸਮੇਂ ਬਾਦਲਾਂ ਨੂੰ ਟੱਕਰ ਦੇਣ ਵਾਲੇ ਜਗਮੀਤ ਸਿੰਘ ਬਰਾੜ ਫਿਰ ਅਕਾਲੀ ਦਲ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੁੰਦੇ ਆ। ਤਾਂ ਇਸ ਦੇ ਨਾਲ ਹੀ ਜੇ ਜ਼ਿਕਰ ਕਰ ਲਈਏ ਚਰਨਜੀਤ ਸਿੰਘ ਬਰਾੜ ਦਾ, ਚਰਨਜੀਤ ਸਿੰਘ ਬਰਾੜ ਵੀ ਉਹ ਵਿਅਕਤੀ ਹੈ ਜਿਨ੍ਹਾਂ ਨੇ ਵੱਖ-ਵੱਖ ਪਾਰਟੀਆਂ ਬਦਲੀਆਂ। ਉਹਨਾਂ ਨੇ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਪੀਪੀ ਪਾਰਟੀ ਤੋਂ ਕੀਤੀ ਸੀ, ਜਦੋਂ ਮਨਪ੍ਰੀਤ ਸਿੰਘ ਬਾਦਲ ਨੇ ਪੀਪੀ ਪਾਰਟੀ ਬਣਾਈ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਆਪਣੇ ਸਿਆਸੀ ਕੈਰੀਅਰ ਦੀ ਸ਼ੁਰੂਆਤ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣਾ ਠੀਕ ਸਮਝਿਆ। ਸੁਖਬੀਰ ਸਿੰਘ ਬਾਦਲ ਦੇ ਓਐਸਡੀ ਰਹੇ। ਫਿਰ ਉਹਨਾਂ ਨੇ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜ ਕੇ ਕੰਮ ਕੀਤਾ, ਪਰ ਸਮੇਂ ਦੇ ਨਾਲ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਮੇਂ-ਸਮੇਂ ਤੇ ਵੱਡੀਆਂ ਸੱਟਾਂ ਵੱਜੀਆਂ, ਸਿਆਸੀ ਸੱਟਾਂ ਵੱਜੀਆਂ, ਉਹਨਾਂ ਸੱਟਾਂ ਦੇ ਚਲਦਿਆਂ ਬਹੁਤ ਸਾਰੇ ਲੋਕ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ। ਬੇਸ਼ੱਕ ਬਹੁਤ ਸਾਰੀਆਂ ਘਰ ਵਾਪਸੀਆਂ ਦਾ ਜ਼ਿਕਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ, ਤਾਂ ਚਰਨਜੀਤ ਸਿੰਘ ਬਰਾੜ ਦਾ ਜ਼ਿਕਰ ਇਸ ਕਰਕੇ ਕਰਨਾ ਬਣਦਾ ਹੈ ਕਿ ਉਹ ਗੱਲ ਸਿਧਾਂਤਾਂ ਦੀ ਕਰਦੇ ਰਹੇ, ਪੰਥਕ ਕਰਦੇ ਰਹੇ। ਉਹ ਇਸ ਕਰਕੇ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ ਕਿ ਸੁਖਬੀਰ ਸਿੰਘ ਬਾਦਲ ਅਹੁਦਾ ਤਿਆਗ ਦੇਣ, ਪ੍ਰਧਾਨਗੀ ਛੱਡ ਦੇਣ, ਤਿਆਗ ਕਰਨ। ਤੇ ਉਸ ਤੋਂ ਬਾਅਦ ਜਦੋਂ ਚਰਨਜੀਤ ਸਿੰਘ ਬਰਾੜ ਇੱਕ ਵੱਡੀ ਟੁੱਟ ਭੱਜ ਕਰਦੇ ਆ, ਤਾਂ ਉਸ ਟੁੱਟ ਭੱਜ ਦੇ ਵਿੱਚੋਂ ਬਹੁਤ ਸਾਰੇ ਲੀਡਰ, ਜਿਨ੍ਹਾਂ ਵਿੱਚ ਸਰਜੀਤ ਸਿੰਘ ਰੱਖੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਇੱਕ ਅਜਿਹੇ ਮਹਾਜ ਨੂੰ ਸਿਰਜਦੇ ਆ, ਸੁਖਬੀਰ ਸਿੰਘ ਬਾਦਲ ਦੀਆਂ ਸ਼ਿਕਾਇਤਾਂ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਇੱਕ ਅਜਿਹੀ ਬਿਆਨਬਾਜ਼ੀ ਕਰਦੇ ਆ ਜਿਸ ਦੇ ਨਾਲ ਅਕਾਲੀ ਦਲ ਨੂੰ ਇੱਕ ਅਜਿਹੀ ਚੁਣੌਤੀ ਦੇਣ ਦਾ ਕੰਮ ਵੀ ਉਹਨਾਂ ਲੋਕਾਂ ਨੇ ਕੀਤਾ, ਜਿਸ ਦੇ ਵਿੱਚੋਂ ਨਿਕਲਿਆ ਪੁਨਰ ਸਰਜੀਤ ਅਕਾਲੀ ਦਲ। ਅੱਜ ਜਦੋਂ ਪੁਨਰ ਸਰਜੀਤ ਅਕਾਲੀ ਦਲ ਸਿਧਾਂਤਾਂ ਦੀ ਗੱਲ ਕਰ ਰਿਹਾ, ਪੰਥਕ ਹੋਣ ਦਾ ਦਾਅਵਾ ਠੋਕ ਰਿਹਾ, ਤਾਂ ਇਸੇ ਦਰਮਿਆਨ ਚਰਨਜੀਤ ਸਿੰਘ ਬਰਾੜ ਦਾ ਅਸਤੀਫਾ ਆ ਜਾਂਦਾ ਹੈ ਤੇ ਉਹਨਾਂ ਦੇ ਅਸਤੀਫੇ ਤੋਂ ਬਾਅਦ ਇੱਕ ਵੱਡੀ ਚਰਚਾ ਬਣਦੀ ਹੈ ਕਿ ਆਖਰ ਚਰਨਜੀਤ ਸਿੰਘ ਬਰਾੜ ਕਿਹੜੀ ਪਾਰਟੀ ਦੇ ਵਿੱਚ ਜਾਣਗੇ, ਕਿਉਂਕਿ ਉਹਨਾਂ ਤੋਂ ਪਹਿਲਾਂ ਜਸਦੇਵ ਸਿੰਘ ਸੰਧੂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ ਤੇ ਚਰਚਾ ਬਣੀ ਕਿ ਕੀ ਚਰਨਜੀਤ ਸਿੰਘ ਬਰਾੜ ਲਈ ਸੁਖਬੀਰ ਸਿੰਘ ਬਾਦਲ ਨੇ ਰਸਤਾ ਖੋਲ੍ਹਤਾ। ਤਾਂ ਪਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਸਾਰੇ ਅਕਾਲੀ ਉਹਨਾਂ ਲੋਕਾਂ ਦੇ ਦਰਵਾਜ਼ੇ ਬੰਦ ਕੀਤੇ ਹੋਏ ਆ, ਜਾਂ ਇਹ ਕਹਿ ਲਓ ਕਿ ਅੱਜ ਵੀ ਉਹ ਵਾਪਸੀ ਆਉਣ ਲਈ ਤਰਲੇ ਕਰ ਰਹੇ ਆ। ਪਰ ਪੁਨਰ ਸਰਜੀਤ ਅਕਾਲੀ ਦਲ ਦਾ ਗਠਨ ਇਸ ਕਰਕੇ ਹੋਇਆ ਸੀ ਕਿ ਉਹਨਾਂ ਨੇ ਸਿਧਾਂਤਾਂ ਤੇ ਪਹਿਰਾ ਦੇਣਾ ਹੈ, ਉਹਨਾਂ ਨੇ ਪੰਥਕ ਹੋਣ ਦਾ ਹੋਕਾ ਦੇਣਾ ਹੈ। ਤਾਂ ਆਖਰ ਇੱਕ ਅਜਿਹੀ ਜਮਾਤ ਸਿਰਜਦੀ ਵਿਖਾਈ ਦਿੱਤੀ ਸੀ। ਪਰ ਚਰਨਜੀਤ ਸਿੰਘ ਬਰਾੜ ਨੇ ਆਪਣੇ ਅਸਤੀਫੇ ਦੇ ਵਿੱਚ ਇਹ ਗੱਲ ਕਹੀ ਕਿ ਪੁਨਰ ਸਰਜੀਤ ਅਕਾਲੀ ਦਲ ਵੀ ਸਿਧਾਂਤਾਂ ਤੇ ਖੜਾ ਨਜ਼ਰ ਨਹੀਂ ਆਇਆ, ਪੰਥਕ ਤੌਰ ਤੇ ਅਜਿਹੀ ਕੋਈ ਦਾਅਵੇਦਾਰੀ ਜਾਂ ਪਹਿਰੇਦਾਰੀ ਵਾਲੀ ਕੋਈ ਗੱਲ ਨਜ਼ਰ ਨਹੀਂ ਆਈ। ਇਹ ਸੀ ਚਰਨਜੀਤ ਸਿੰਘ ਬਰਾੜ। ਪਰ ਸਵਾਲ ਲੋਕ ਕਰਦੇ ਨਜ਼ਰ ਆਉਂਦੇ ਆ ਕਿ ਚਰਨਜੀਤ ਸਿੰਘ ਬਰਾੜ ਅੱਜ ਜਿਹੜੀ ਪਾਰਟੀ ਦੇ ਵਿੱਚ ਗਏ ਆ, ਅੱਜ ਜਿਹੜੀ ਪਾਰਟੀ ਨੂੰ ਉਹਨਾਂ ਨੇ ਜੁਆਇਨ ਕੀਤਾ ਹੈ, ਕਿ ਉਹ ਪਾਰਟੀ ਕਿਹੜੀ ਸਿਧਾਂਤਾਂ ਵਾਲੀ ਪਾਰਟੀ ਹੈ, ਉਹ ਪਾਰਟੀ ਕਿਹੜਾ ਪੰਥਕ ਪਾਰਟੀ ਹੈ? ਉਹ ਤਾਂ ਉਹ ਲੋਕ ਨੇ ਜਿਹੜੇ ਫਿਰਕਾ ਪ੍ਰਸਤੀ ਨੂੰ ਫੈਲਾਉਂਦੇ ਨੇ, ਜਿਹੜੇ ਸੰਵਿਧਾਨ ਨੂੰ ਤੋੜਦੇ ਨੇ, ਸੰਵਿਧਾਨ ਨੂੰ ਟਿੱਚਰਾਂ ਕਰਦੇ ਨੇ। ਅਜਿਹੀਆਂ ਗੱਲਾਂ ਦਾ ਜ਼ਿਕਰ ਜਿਹੜਾ ਹੈ ਉਹ ਲੋਕ ਕਰਦੇ ਨਜ਼ਰ ਆ ਰਹੇ ਆ। ਇਸੇ ਦੇ ਨਾਲ ਜ਼ਿਕਰ ਕਰਾਂਗੇ ਕਿ ਭਾਜਪਾ ਨੇ ਆਮ ਆਦਮੀ ਪਾਰਟੀ ਦੇ ਅੰਦਰ ਵੀ ਸੰਨ੍ਹ ਲਾਈ ਹੈ। ਉਹ ਸੰਨ੍ਹ ਲਾਈ ਹੈ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਦੇ ਨੇੜੇ ਰਹਿਣ ਵਾਲੇ ਓਂਕਾਰ ਸਿੰਘ ਸੰਧੂ ਦੇ। ਓਂਕਾਰ ਸਿੰਘ ਸੰਧੂ ਨੂੰ ਭਾਜਪਾ ਦੇ ਵਿੱਚ ਜੁਆਇਨ ਕਰਵਾਇਆ ਗਿਆ। ਓਐਸਡੀ ਰਹੇ ਆ ਪੰਜਾਬ ਦੇ ਮੁੱਖ ਮੰਤਰੀ। ਜਦੋਂ ਦਿੱਲੀ ਦਾ ਦਖਲ ਵਧਿਆ ਤੇ ਦਿੱਲੀ ਦੇ ਦਖਲ ਦੇਣ ਦੇ ਨਾਲ ਇੱਕ ਅਜਿਹੀ ਦਿੱਲੀ ਤੋਂ ਆਉਣ ਵਾਲੇ ਉਹ ਧਾੜਵੀ ਜਦੋਂ ਪੰਜਾਬ ਸਕੱਤਰਤ ਦੇ ਵਿੱਚ ਘੁਸਪੈਠ ਕਰਦੇ ਆ ਤੇ ਬਹੁਤ ਸਾਰੇ ਲੋਕਾਂ ਨੂੰ ਅਸਤੀਫੇ ਦੇਣੇ ਪੈਂਦੇ ਆ। ਉਹਨਾਂ ਅਸਤੀਫਿਆਂ ਦੇ ਵਿੱਚ ਜ਼ਿਕਰ ਹੁੰਦਾ ਸੀ ਓਂਕਾਰ ਸਿੰਘ ਸੰਧੂ। ਓਂਕਾਰ ਸਿੰਘ ਸੰਧੂ ਪੰਜਾਬ ਦੇ ਮੁੱਖ ਮੰਤਰੀ ਦੀ ਧੂਰੀ ਕਨਸਟੀਚਿਊਂਸੀ ਦੇ ਵਿੱਚੋਂ ਆਉਂਦੇ ਆ। ਬਹੁਤ ਵੱਡਾ ਕੰਮ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਤਾਉਣ ਸਮੇਂ ਕੀਤਾ ਹੋਵੇਗਾ। ਓਂਕਾਰ ਸਿੰਘ ਸੰਧੂ ਨੂੰ ਅੱਜ ਜਦੋਂ ਭਾਜਪਾ ਦੇ ਵਿੱਚ ਜੁਆਇਨ ਕਰਵਾਇਆ ਗਿਆ ਤਾਂ ਅਜਿਹੀਆਂ ਗੱਲਾਂ ਵੀ ਚਰਚਾ ਦਾ ਵਿਸ਼ਾ ਬਣ ਰਹੀਆਂ ਕਿ ਆਖਰ ਕਿਸ ਤਰ੍ਹਾਂ ਘਰ ਦਾ ਭੇਤੀ ਲੰਕਾ ਢਾਏਗਾ, ਕਿਉਂਕਿ ਜਿਹੜੀਆਂ ਪਾਰਟੀਆਂ ਤੋਂ ਲੋਕ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਇਆ ਉਹਨਾਂ ਵਿੱਚ ਜਗਮੀਤ ਸਿੰਘ ਬਰਾੜ ਦਾ ਜ਼ਿਕਰ ਹੋ ਰਿਹਾ, ਉਹਦੇ ਵਿੱਚ ਜ਼ਿਕਰ ਹੋ ਰਿਹਾ ਰਿਪਜੀਤ ਸਿੰਘ ਬਰਾੜ ਦਾ, ਉਹਦੇ ਵਿੱਚ ਜ਼ਿਕਰ ਹੋ ਰਿਹਾ ਚਰਨਜੀਤ ਸਿੰਘ ਬਰਾੜ ਦਾ ਤੇ ਓਂਕਾਰ ਸਿੰਘ ਸੰਧੂ ਦਾ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਦੇ ਓਐਸਡੀ ਰਹੇ ਆ। ਹੁਣ ਮਸਲਾ ਇਸ ਗੱਲ ਦਾ ਕਿ ਭਾਜਪਾ ਨੇ ਜਿਹੜੀ ਸਿਆਸੀ ਸੰਨ ਲਾਈ ਹੈ ਤਾਂ ਆਖਰ ਜਿਹੜੇ ਘਰ ਦੇ ਭੇਤੀ ਹੈ, ਚਾਹੇ ਉਹ ਅਕਾਲੀ ਦਲ ਤੋਂ ਆਇਆ, ਚਾਹੇ ਉਹ ਆਮ ਆਦਮੀ ਪਾਰਟੀ ਤੋਂ ਆਇਆ, ਚਾਹੇ ਉਹ ਕਾਂਗਰਸ ਤੋਂ ਆਇਆ, ਕਿਤੋਂ ਵੀ ਆਇਆ ਹੋਵੇ, ਤਿੰਨ ਵੱਡੀਆਂ ਸਿਆਸੀ ਪਾਰਟੀਆਂ ਦੇ ਵਿੱਚ ਭਾਜਪਾ ਨੇ ਅਜਿਹੀ ਸੰਨ ਮਾਰੀ ਹੈ ਕਿ ਸਾਰੇ ਹੈਰਾਨ ਰਹਿ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਟ੍ਰੇਲਰ ਭਾਜਪਾ ਅਜੇ ਹੋਰ ਦਿਖਾਏਗੀ, ਕਿਸ ਤਰ੍ਹਾਂ ਪੂਰੀ ਮਜ਼ਬੂਤੀ ਦੇ ਨਾਲ ਪੈਰ ਫਸਾਉਣ ਦਾ ਕੰਮ ਕਰੇਗੀ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਇੱਕ ਹੋਰ ਵਿਅਕਤੀ, ਇੱਕ ਹੋਰ ਐਮਐਲਏ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਭਾਜਪਾ ਨੂੰ ਜੁਆਇਨ ਕਰ ਸਕਦਾ ਹੈ। ਉਹਨਾਂ ਦਾ ਮਨ ਭਾਜਪਾ ਦੇ ਵਿੱਚ ਬਣਦਾ ਜਾ ਰਿਹਾ ਹੈ। ਉਹਨਾਂ ਦਾ ਨਾਮ ਹੈ ਹਰਮੀਤ ਸਿੰਘ ਪਠਾਨ ਮਾਜਰਾ। ਹਰਮੀਤ ਸਿੰਘ ਪਠਾਨ ਮਾਜਰਾ ਨੇ ਵੀ ਜਿਹੜੀ ਲਾਈਵ ਹੋ ਕੇ ਗੱਲ ਕਹੀ ਹੈ, ਉਸ ਦੇ ਵਿੱਚ ਜੇਕਰ ਉਹਨਾਂ ਦਾ ਮਨ ਜਿਸ ਤਰ੍ਹਾਂ ਡੋਲਦਾ ਨਜ਼ਰ ਆ ਰਿਹਾ, ਜਿਸ ਤਰ੍ਹਾਂ ਉਹਨਾਂ ਦੇ ਮਨ ਦੀ ਗੱਲ ਮੂੰਹ ਤੇ ਆਉਂਦੀ ਨਜ਼ਰ ਆ ਰਹੀ ਹੈ, ਤਾਂ ਭਾਜਪਾ ਦਾ ਜ਼ਿਕਰ ਕਰਦੇ ਨਜ਼ਰ ਆ ਰਿਹਾ ਕਿ ਪੰਜਾਬ ਜਦੋਂ ਅੱਜ ਵੱਡੀਆਂ ਮੁਸ਼ਕਲਾਂ ਦੇ ਨਾਲ ਜੂਝ ਰਿਹਾ, ਚਾਹੇ ਉਹ ਕਰਜ਼ੇ ਦੇ ਪੱਖ ਤੋਂ ਹੈ, ਚਾਹੇ ਵਿੱਤੀ ਸੰਕਟ ਦੇ ਪੱਖ ਤੋਂ ਹੈ, ਚਾਹੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜਾਂ ਤਮਾਮ ਉਹਨਾਂ ਸਰਕਾਰੀ ਜ਼ਮੀਨਾਂ ਨੂੰ ਜਿਹੜਾ ਵੇਚਣ ਦਾ ਕੰਮ ਹੈ, ਜਾਂ ਗੈਂਗਸਟਰਾਂ ਦਾ ਇੱਕ ਮੁੱਦਾ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ, ਤਾਂ ਹਰਮੀਤ ਸਿੰਘ ਪਠਾਨ ਮਾਜਰਾ ਵੀ ਕਿਸੇ ਸਮੇਂ ਵੀ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਆ, ਪਰ ਉਦੋਂ ਸ਼ਾਮਲ ਹੋਣਗੇ ਜਦੋਂ ਉਹਨਾਂ ਨੂੰ ਜ਼ਮਾਨਤ ਮਿਲੇਗੀ, ਉਹ ਪੰਜਾਬ ਵਾਪਸੀ ਕਰਨਗੇ ਤੇ ਉਹਨਾਂ ਦੀ ਮਨਪਸੰਦ ਪਾਰਟੀ ਹੋਏਗੀ ਭਾਜਪਾ। ਵੇਖਦੇ ਹਾਂ ਕਿ ਭਾਜਪਾ ਹੋਰ ਕਿਸ ਤਰ੍ਹਾਂ ਦੇ ਕ੍ਰਿਸ਼ਮਿਆਂ ਵੱਲ ਵੱਧਦੀ ਹੈ ਤੇ ਹੋਰ ਕਿਹੜੀਆਂ ਸਿਆਸੀ ਸੱਟਾਂ ਇਹਨਾਂ ਉਹਨਾਂ ਰਵਾਇਤੀ ਪਾਰਟੀਆਂ ਨੂੰ ਭਾਜਪਾ ਮਾਰਦੀ ਵਿਖਾਈ ਦਿੰਦੀ ਆ।